सत्य शरेवा हे गुरु साहेबजी पनासरी महल्ला पहला ਜੀਵਾ ਤੇਰਾ ਨਾਅ ਮਨ ਆਨੰਦ ਹੈ ਜੀਓ ਸੱਚੋ ਸੱਚਾ ਨਾਮ ਗੁਣ ਗੋਵਿੰਦ ਹੈ ਜੀਓ ਜੀਵਾ ਤੇਰਾ ਨਾਅ ਮਨ ਆਨੰਦ ਹੈ ਜੀਓ ਸੱਚੋ ਸੱਚਾ ਨਾਮ ਗੁਣ ਗੋਵਿੰਦ ਹੈ ਜੀਓ ਗੁਰ ਗਿਆਨ ਅਪਾਰਾ ਸਿਰਜਣਹਾਰ ਜਿਨ ਸਿਰਜੀ ਤਿਨ ਕੋਈ ਪਰਵਾਣਾ ਆਇਆ ਹੁਕਮ ਪਠਾਇਆ ਫੇਰ ਨ ਸਕੈ ਕੋਈ ਆਪੇ ਕਰੇ ਇੱਕੈ ਸਿਰ ਸਿਰ ਲੇਖੈ ਆਪੇ ਸੁਰਤ ਬੁਝਾਈ ਨਾਨਕ ਸਾਹਿਬ ਅਗਮ ਅਗੋਚਰ ਜੀਵਾਂ ਸੱਚੀ ਨਾਈ ਤੁਮ ਸਰ ਅਵਰਨ ਕੋਏ ਆਇਆ ਜਾਏ ਸੀ ਜੀਉ ਹੁਕਮੀ ਹੋਏ ਨਿਵੇੜ ਪਰਮ ਚੁਕਾਏ ਸੀ ਜੀਉ ਗੁਰ ਪਰਮ ਚੁਕਾਏ ਇਕੱਠ ਕਹਾਏ ਸਤਮੈ ਸਾਚ ਸਮਾਨ ਆਪ ਉਪਾਏ ਆਪ ਸਮਾਏ ਹੁਕਮੀ ਹੁਕਮ ਪਛਾਣਾ ਸੱਚੀ ਵੜੇ ਆਈ ਗੁਰ ਤੇ ਪਾਈ ਤੋ ਮਨ ਅੰਤ ਸਖਾਈ ਨਾਨਕ ਸਾਹਿਬ ਅਵਰ ਨ ਦੂਜਾ ਨਾਮ ਤੇਰਾ ਵਡਿਆਈ ਹੂੰ ਕੋ ਸੱਚਾ ਸਿਰਜਣਹਾਰ ਆ ਲਖ ਸਰੰਦਿਆ ਜੀਉ ਏਕ ਸਾਹਿਬ ਦੋਇ ਰਾਹ ਵਾਦ ਵਧੰਦੇ ਆ ਜੀਉ ਦੋਇ ਰਾਹ ਚਲਾਏ ਹੁਕਮ ਸਵਾਰੇ ਜਨਮ ਮਵਾ ਸੰਸਾਰ ਨਾਮ ਬਿਨਾ ਨਾਹੀ ਕੋ 베ਲੀ ਬੇਖਲਾਦੀ ਸਿਰ ਪਾਰਾ ਹੁਕਮੀ ਆਇਆ ਹੁਕਮ ਨਾ ਬੂਝੈ ਹੁਕਮ ਸਵਾਰਣ ਹਾਰਾ ਨਾਨਕ ਸਾਹਿਬ ਸਦ ਸੰਯਾਪੈ ਸੱਚਾ ਸਿਰਜਣ ਹਾਰਾ ਭਗਤ ਸੋਹ ਹੈ ਦਰਵਾਰ ਸ਼ਬਦ ਸੁਹਾਇ ਜੀਉ ਬੋਲੇ ਅੰਮ੍ਰਿਤ ਬਾਣ ਰਸਨ ਰਸਾਇ ਜੀਉ ਰਸਨ ਰਸਾਇ ਨਾਮ ਤਿਸਾਇ ਗੁਰ ਕੈ ਸ਼ਬਦੇ ਕਾਣ ਪਾਰਸ ਪਰਸ ਐ ਪਾਰਸ ਹੋਏ ਜਾਨ ਤੇ ਰਹਿ ਮਨ ਭਾਣੇ ਅਮਰਾ ਪਦ ਪਾਇਆ ਆਪ ਗਵਾਲ ਬਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਿਨ ਦਰਸਾਚੈ ਸਾਚੇ ਕੇਵਾ ਪਾਰੀ ਹੁ ਖੁਪਿਆਸੋ ਆਥ ਕਿਉਂ ਦਰ ਜਾਏ ਸਾ ਜੀਉ ਸਤ ਗੁਰ ਪੁੱਛੋ ਜਾਏ ਨਾਮ ਧਿਆਏ ਸਾ ਜੀਉ ਸੱਚ ਨਾਮ ਧਿਆਈ ਸੱਚ ਚਵਾਈ ਗੁਰਮਖ ਸਾਚ ਪਛਾਣਨ ਦੀਨਾਂ ਨਾਸ ਦਇਆਲ ਨਿਰੰਜਨ ਆਨੰਦਿਨ ਨਾਮ ਵਖਾਣ ਕਾਰਣੀ ਕਾਰ ਤੁਰਹੁ ਫੁਰਮਾਈ आपम मन नानक नाम महारस मिठ कृष्णा नम निवारि आप पुरमापु मन नानक नाम महारस मीठा कृष्णा नाम निवारी। ਵਾਹਿ ਗੁਰੂ ਦੀ ਕਾਲ ਸਾਹਿਬ ਵਾਹਿ ਗੁਰੂ ਦੀ ਕਿਛੇ ਤਨਾਤ ਸਰੀ ਮਹੱਲਾ ਪਹਿਲਾ ਜੀਵਨ ਤੇਰਾ ਏ ਨਾਏ ਮਨ ਆਨੰਦ ਹੈ ਜਿਉ ਸਾਚੋ ਸਾਚਾ ਨਾਉ ਗੁਣ ਗੋਵਿੰਦ ਹੈ ਜਿਉ